ਆਹ ਗਲਤੀ ਨੇ ਸਾਡੀ ਲੋਕਾਂ ਦੀ ਜ਼ਿੰਦਗੀ ਨੂੰ ਨਰਕ ਬਣਾ ਦਿੱਤਾ, ਪਰ ਅਸੀਂ ਫਿਰ ਨਹੀਂ ਧਿਆਨ ਦੇ ਰਹੇ, ਕਿਉਂਕਿ ਉਹ ਕਿਹੜੀ ਗਲਤੀ ਆ ਜਿਹਦੇ ਵੱਲ ਹਰ ਇੱਕ ਨੂੰ ਧਿਆਨ ਦੇਣਾ ਚਾਹੀਦਾ। ਤੁਸੀਂ ਵੇਖਿਆ ਹੋਣਾ ਕਿ ਸਾਡੇ ਸਮਾਜ ਦੇ ਵਿੱਚ, ਚਾਹੇ ਉਹ ਨਾਟਕ ਹੋਣ, ਚਾਹੇ ਫਿਲਮਾਂ ਹੋਣ, ਚਾਹੇ ਆਮ ਜ਼ਿੰਦਗੀ ਹੋਵੇ, ਉਹਦੇ ਵਿੱਚ ਸਾਡੇ ਸਮਾਜ ਦੀਆਂ ਜਿਹੜੀਆਂ ਔਰਤਾਂ ਨੇ, ਬਹੁਤ ਸਾਰੀਆਂ ਔਰਤਾਂ, ਸਾਰੀਆਂ ਨਹੀਂ, ਬਹੁਤ ਸਾਰੀਆਂ ਔਰਤਾਂ ਦੇ ਦਿਮਾਗ 'ਚ ਵਾੜ ਦਿੱਤਾ ਜਾਂਦਾ ਕਿ ਤੁਸੀਂ ਸ਼ਾਦੀ ਤੋਂ ਬਾਅਦ ਆਪਣੇ ਹੀ ਪੇਕੇ ਪਰਿਵਾਰ ਦੀ ਇੱਜ਼ਤ ਕਰਨੀ, ਚਾਹੇ ਉਹਦੇ ਭਰਾ ਹੋਣ, ਚਾਹੇ ਭੈਣਾਂ ਹੋਣ, ਚਾਹੇ ਮਾਂ ਹੋਵੇ, ਚਾਹੇ ਬਾਪ ਹੋਵੇ, ਜਾਂ ਉਹਦਾ ਅਗਾੜੀ ਕੋਈ ਰਿਸ਼ਤੇਦਾਰ ਹੋਵੇ, ਚਾਹੇ ਮਾਸੀਆਂ ਹੋਣ, ਚਾਹੇ ਭੂਆ ਹੋਣ, ਕੋਈ ਵੀ ਰਿਸ਼ਤੇਦਾਰ ਜੇ ਉਹਦਾ ਆਉਂਦਾ ਆ ਤਾਂ ਔਰਤ ਨੂੰ ਇਹ ਦੱਸਿਆ ਜਾਂਦਾ ਆ, ਸਿਖਾਇਆ ਜਾਂਦਾ ਆ, ਮਤਲਬ ਮੀਡੀਆ ਦੇ ਰਾਹੀਂ ਕਿ ਬਈ ਤੂੰ ਬੜੀ ਖੁਸ਼ ਹੋਣਾ, ਕਿ ਤੈਨੂੰ ਬੜਾ ਚਾਅ ਚੜ੍ਹਨਾ ਚਾਹੀਦਾ ਕਿ ਤੇਰੇ ਭਰਾ ਆਏ, ਤੇਰੀਆਂ ਭੈਣਾਂ ਆਈਆਂ, ਤੇਰੇ ਹੋਰ ਰਿਸ਼ਤੇਦਾਰ ਆਏ, ਤੇ ਤੂੰ ਬੜਾ ਵਧੀਆ ਮਹਿਸੂਸ ਕਰਨਾ। ਜੇ ਤੂੰ ਬਿਮਾਰ ਵੀ ਪਈ ਆ ਤੇ ਇੰਜ ਦਾ ਵਿਹਾਰ ਕਰਨਾ ਕਿ ਤੈਨੂੰ ਚਾਅ ਬੜਾ ਚੜ੍ਹ ਗਿਆ। ਤੇ ਦੂਜੇ ਪਾਸੇ ਇਹ ਸਿਖਾਇਆ ਜਾਂਦਾ ਬਹੁਤ ਸਾਰੀਆਂ ਔਰਤਾਂ ਨੂੰ ਕਿ ਜੇ ਤੇਰੇ ਘਰ ਵਾਲੇ ਦਾ ਕੋਈ ਰਿਸ਼ਤੇਦਾਰ ਆ ਗਿਆ, ਉਹਦੇ ਕੋਈ ਮਾਸੀ, ਮਾਮੀ, ਭੂਆ, ਫੁੱਫੜ, ਕੋਈ ਵੀ ਲਾ ਲਓ ਆ ਗਿਆ, ਤੇ ਤੂੰ ਬੇਸ਼ੱਕ ਸਿਹਤਮੰਦ ਵੀ ਆ, ਚੰਗੀ ਭਲੀ ਵੀ ਆ, ਤੇ ਤੂੰ ਮੰਜੇ ਤੇ ਪੈ ਜਾਣਾ। ਇਹ ਜਿਹੜੀ ਚੀਜ਼ ਆ ਸਾਡੇ ਸਮਾਜ 'ਚ ਵਿਖਾਈ ਜਾ ਰਹੀ ਆ, ਦੱਸੀ ਜਾ ਰਹੀ। ਤੇ ਕਈ ਵਾਰ ਕੀ ਹੁੰਦਾ ਕਿ ਕੁਝ ਸਾਡੀਆਂ ਧੀਆਂ ਭੈਣਾਂ ਜਿਨ੍ਹਾਂ ਜ਼ਿੰਦਗੀ 'ਚ ਨਵੀਂ ਸ਼ੁਰੂਆਤ ਕਰਨੀ ਹੁੰਦੀ ਆ, ਉਹ ਇਸ ਚੀਜ਼ਾਂ ਦਾ ਸ਼ਿਕਾਰ ਹੋ ਜਾਂਦੀਆਂ। ਉਹਨਾਂ ਨੂੰ ਲੱਗਦਾ ਕਿ ਸਾਨੂੰ ਆਪਣੇ ਹੀ ਪੇਕਿਆਂ ਦਾ ਸਤਿਕਾਰ ਕਰਨਾ ਚਾਹੀਦਾ, ਸਾਨੂੰ ਆਪਣੇ ਸਹੁਰੇ ਦੇ, ਯਾਨੀ ਕਿ ਆਪਣੇ ਪਤੀ ਦੇ ਜਿਹੜੇ ਰਿਸ਼ਤੇਦਾਰ ਆ ਜਾਂ ਪਤੀ ਦੇ ਜਿਹੜੇ ਸਰਕਲ ਵਾਲੇ ਲੋਕ, ਉਹਨਾਂ ਦਾ ਬਹੁਤਾ ਖੁਸ਼ ਹੋ ਕੇ ਵਿਹਾਰ ਨਹੀਂ ਕਰਨਾ ਚਾਹੀਦਾ। ਇਹ ਚੀਜ਼ ਨਾਲ ਕੀ ਹੁੰਦਾ ਕਿ ਜਿਹੜੇ ਸਾਡੇ ਬੱਚੇ ਨੇ ਜਾਂ ਜਿਹੜੀ ਸਾਡੀ ਪੀੜ੍ਹੀ ਆ, ਉਹ ਫਿਰ ਨੋਟ ਕਰਦੀ ਆ ਕਿ ਹਮੇਸ਼ਾ ਇਸ ਕਰਕੇ ਕਿ ਜਿਹੜੀ ਜਿੱਦਾਂ ਸਾਡੀ ਮਾਂ ਆਪਣੇ ਭੈਣ ਭਰਾਵਾਂ ਦਾ ਇੱਜ਼ਤ ਮਾਣ ਕਰਦੀ ਸੀ, ਉਸੇ ਤਰ੍ਹਾਂ ਜਦੋਂ ਸਾਡੀ ਕੱਲ੍ਹ ਨੂੰ ਸ਼ਾਦੀ ਹੁੰਦੀ ਆ, ਮੰਨ ਲਓ ਕਿ ਕਿਸੇ ਦੇ ਦੋ ਪੁੱਤਰ ਨੇ ਜਾਂ ਇੱਕ ਧੀ ਆ, ਦੋ ਪੁੱਤਰ ਨੇ, ਉਹਨਾਂ ਦੇ ਪੁੱਤਰ ਇਹ ਵੇਖਦੇ ਆ ਕਿ ਸਾਡੀ ਮਾਂ ਬੜੀ ਖੁਸ਼ ਹੁੰਦੀ ਆ ਜਦੋਂ ਸਾਡੇ ਮਾਮੇ ਆਉਂਦੇ ਨੇ ਜਾਂ ਸਾਡੀਆਂ ਮਾਸੀਆਂ ਆਉਂਦੀਆਂ ਨੇ ਜਾਂ ਕੋਈ ਹੋਰ ਰਿਸ਼ਤੇਦਾਰ ਆਉਂਦੇ ਨੇ, ਤੇ ਜਦੋਂ ਸਾਡੇ ਬਾਪ ਦੇ ਆਉਂਦੇ ਨੇ ਤੇ ਉਹਦਾ ਵਿਹਾਰ, ਉਹਦਾ ਸਲੀਕਾ ਜਿਹੜਾ ਚੇਂਜ ਹੋ ਜਾਂਦਾ, ਤਾਂ ਫਿਰ ਕੀ ਹੋਏਗਾ? ਇੱਥੇ ਬਹੁਤ ਵੱਡੀ ਗੱਲ ਨੋਟ ਕਰਨ ਵਾਲੀ ਆ ਸਾਡੇ ਲੋਕਾਂ ਨੂੰ, ਕਿਉਂਕਿ ਜੇ ਅਸੀਂ ਨਾ ਸਮਝੇ ਤੇ ਇਹਦੇ ਨਤੀਜੇ ਸਾਨੂੰ ਹੀ ਭੁਗਤਣੇ ਪੈਣੇ ਨੇ। ਮੰਨ ਲਓ ਜੇ ਮੈਂ ਇੰਜ ਬਿਹੇਵ ਕਰਦਾ, ਇਹਦੇ ਨਤੀਜੇ ਮੈਨੂੰ ਹੀ ਭੁਗਤਣੇ ਪੈਣੇ ਨੇ। ਜਦੋਂ ਫਿਰ ਮੈਂ ਰੋਵਾਂਗਾ ਜਾਂ ਉਹ ਲੋਕ ਰੋਣਗੇ ਜਿਹੜੇ ਗਲਤੀ ਕਰਦੇ ਨੇ, ਫਿਰ ਕੀ ਹੋਏਗਾ? ਜਦੋਂ ਸਾਡੇ ਪੁੱਤਰ ਵਿਆਹੇ ਜਾਣਗੇ, ਜਦੋਂ ਵਿਆਹੁਣ ਤੋਂ ਬਾਅਦ ਫਿਰ ਉਹਨਾਂ ਦੇ ਦਿਮਾਗ 'ਚ ਵੀ ਇਦਾਂ ਹੀ ਹੋਣਾ ਕਿ ਜਿਸ ਦੀ ਸਾਡੀ ਘਰ ਦੀ ਆ, ਇਹਦੇ ਜੇ ਭਰਾ ਆਏ, ਇਹਦੀਆਂ ਭੈਣਾਂ ਆਈਆਂ, ਇਹਦੀਆਂ ਮਾਸੀਆਂ ਆਈਆਂ ਜਾਂ ਭੂਆ ਆਈਆਂ, ਕੋਈ ਹੋਰ ਰਿਸ਼ਤੇਦਾਰ ਆਇਆ, ਤੇ ਉਦੋਂ ਸਾਨੂੰ ਸਾਰਿਆਂ ਨੂੰ ਖੁਸ਼ ਹੋਣਾ ਚਾਹੀਦਾ। ਤੇ ਜਦੋਂ ਸਾਡੀ ਮਾਂ ਦੀ, ਹੁਣ ਮੁੜ ਕੇ ਤੇ ਮਾਂ ਹੀ ਬਣ ਗਈ ਨਾ, ਤੇ ਜਦੋਂ ਸਾਡੀ ਮਾਂ ਦੇ ਆਏ ਕੋਈ ਰਿਸ਼ਤੇਦਾਰ ਜਾਂ ਸਾਡੇ ਬਾਪ ਦਾ ਕੋਈ ਰਿਸ਼ਤੇਦਾਰ ਆਇਆ ਤਾਂ ਅਸੀਂ ਮੂੰਹ ਵੱਟ ਲਈਏ, ਫਿਰ ਇਹਦਾ ਨਤੀਜਾ ਕੀ ਹੋਵੇਗਾ ਕਿ ਮਾਂ ਬਾਪ ਜਿਹੜਾ ਵਾ ਉਹ ਫਸ ਜਾਏਗਾ।
ਉਹਦਾ ਆਪਾਂ ਕਿੱਥੋਂ ਸ਼ਿਕਾਰ ਕਿੱਥੋਂ ਹੋਏ? ਲੋਕਾਂ ਤੋਂ ਜਾਂ ਉਹਨਾਂ ਵੱਡੀਆਂ ਕੰਪਨੀਆਂ ਨੇ ਸਾਡੇ ਦਿਮਾਗ 'ਚ ਗੱਲ ਵਾੜ ਦਿੱਤੀ ਕਿ ਭਈ ਇੰਜ ਹੋਏਗਾ। ਹੁਣ ਤੁਸੀਂ ਵੇਖਿਓ, ਕਈਆਂ ਦੇ ਘਰਾਂ ਦੇ ਵਿੱਚ ਬਜ਼ੁਰਗ ਮਾਂ-ਬਾਪ ਨੇ, ਉਹ ਵੇਖਦੇ ਨੇ ਉਹਨਾਂ ਦਾ ਕੋਈ ਰਿਸ਼ਤੇਦਾਰ ਆਉਂਦਾ, ਉਹਨਾਂ ਦੇ ਧੀਆਂ ਪੁੱਤ ਕੇਅਰ ਹੀ ਨਹੀਂ ਕਰਦੇ, ਧਿਆਨ ਹੀ ਨਹੀਂ ਦਿੰਦੇ ਕੌਣ ਆਇਆ ਕੌਣ ਨਹੀਂ ਆਇਆ। ਉਧਰ ਫਿਰ ਮਾਂ ਪਿਓ ਫਿਰ ਤੜਫਦਾ ਹੈ ਕਿ ਬਈ ਇਹ ਸਾਡੇ ਤੇ ਔਲਾਦ ਹੀ ਨਹੀਂ ਸਾਡੀ ਸੁਣਦੀ, ਸਾਡੀ ਔਲਾਦ ਸਾਡੀ ਇੱਜ਼ਤ ਨਹੀਂ ਕਰਦੀ, ਸਾਡੇ ਰਿਸ਼ਤੇਦਾਰਾਂ ਦੀ ਆਇਆਂ ਦੀ ਇੱਜ਼ਤ ਨਹੀਂ ਕਰਦੀ। ਭਈ ਇਹ ਤਾਂ ਚੀਜ਼ਾਂ ਭੁਗਤਣੀਆਂ ਹੀ ਪੈਣਗੀਆਂ। ਤੇ ਜੇ ਮਾਂ-ਬਾਪ ਜਾਂ ਜੋ ਸਾਡੇ ਮੀਡੀਆ ਜੇ ਇੰਜ ਵਿਖਾਵੇ ਕਿ ਜੇ ਸਾਡੀ ਮਾਂ ਦੇ ਰਿਸ਼ਤੇਦਾਰ ਆਏ ਤਾਂ ਵੀ ਬੜੀ ਖੁਸ਼ੀ, ਜੇ ਬਾਪ ਦੇ ਆਏ ਸਾਡੀ ਮਾਂ ਤਾਂ ਵੀ ਬੜੀ ਖੁਸ਼ ਹੈ, ਤਾਂ ਫਿਰ ਕੀ ਹੋਵੇਗਾ? ਸਾਡੇ ਬੱਚਿਆਂ ਦੇ ਦਿਮਾਗ 'ਚ ਇੱਕ ਪੋਜ਼ਿਟਿਵ ਗੱਲ ਜਾਵੇਗੀ, ਜਿਹੜੀ ਬਹੁਤ ਜ਼ਰੂਰੀ ਆ, ਜਿਹੜੀ ਸਾਨੂੰ ਆਪਣੇ ਬੱਚਿਆਂ ਦੇ ਨਿੱਕੇ ਹੁੰਦਿਆਂ ਹੀ ਪਾਉਣੀ ਪਵੇਗੀ ਜਾਂ ਉਹਨਾਂ ਨੂੰ ਮਹਿਸੂਸ ਕਰਾਉਣੀ ਪਵੇਗੀ ਤੇ ਸਾਨੂੰ ਉਹ ਫਾਲੋ ਕਰਨੀ ਪਵੇਗੀ। ਜਦੋਂ ਸਾਡੇ ਰਿਸ਼ਤੇਦਾਰ ਆਉਂਦਾ, ਚਾਹੇ ਸਾਡੀ ਘਰ ਦੀ ਦਾ ਹੋਵੇ ਜਾਂ ਸਾਡਾ ਰਿਸ਼ਤੇਦਾਰ ਹੋਵੇ, ਤੇ ਸਾਨੂੰ ਸਾਰਿਆਂ ਨੂੰ ਬੜੀ ਖੁਸ਼ੀ ਹੋਵੇ ਕਿ ਹਾਂ, ਸ਼ੁਕਰ ਹੈ ਰੱਬ ਸੋਹਣਿਆ, ਸਾਡੇ ਘਰ ਚਾਰ ਪ੍ਰਾਹੁਣੇ ਆਏ, ਸਾਡੇ ਘਰ ਚਾਰ ਮਹਿਮਾਨ ਆਏ, ਸਾਨੂੰ ਉਹਦਾ ਹੱਥ ਜੋੜ ਕੇ ਧੰਨਵਾਦ ਕਰਨਾ ਚਾਹੀਦਾ। ਫਿਰ ਕੀ ਹੋਏਗਾ? ਸਾਡੇ ਬੱਚਿਆਂ ਦੇ ਦਿਮਾਗ 'ਚ ਕਦੀ ਇਹ ਸਵਾਲ ਹੀ ਨਹੀਂ ਜਾਣਗੇ ਕਿ ਸਾਡਾ ਬਾਪ ਨਾਰਾਜ਼, ਸਾਡੀ ਮਾਂ ਨਾਰਾਜ਼। ਤਾਂ ਉਹਦੇ ਨਾਲ ਕੀ ਹੋਏਗਾ ਕਿ ਜਦੋਂ ਸਾਡੇ ਗਾਂਹ ਬੱਚੇ ਨਵੀਂ ਜ਼ਿੰਦਗੀ 'ਚ ਪ੍ਰਵੇਸ਼ ਕਰਨਗੇ ਤੇ ਉਹਨਾਂ ਨੂੰ ਪਤਾ ਹੋਊਗਾ ਕਿ ਇਹ ਚੀਜ਼ਾਂ ਇੰਜ ਹੀ ਕਰੀਦੀਆਂ ਨੇ। ਸਾਨੂੰ ਆਪਣੇ ਭੈਣ ਭਰਾਵਾਂ ਨੂੰ, ਆਪਣੀ ਨਵੀਂ ਪੀੜ੍ਹੀ ਨੂੰ ਜ਼ਰੂਰ ਸੁਚੇਤ ਕਰਨਾ ਚਾਹੀਦਾ। ਜੇ ਕਰ ਲਾਂਗੇ ਤੇ ਚੰਗੇ ਰਵਾਂਗੇ, ਜੇ ਆਪਾਂ ਨਹੀਂ ਚੰਗੀਆਂ ਚੀਜ਼ਾਂ ਅਪਣਾਵਾਂਗੇ, ਫਿਰ ਦੁਖੀ ਤਾਂ ਆਪਾਂ ਹੀ ਹੋਣਾ ਆ, ਕਿਸੇ ਨੇ ਨਹੀਂ ਹੋਣਾ। ਜ਼ਿੰਦਗੀ ਬੜੀ ਛੋਟੀ ਜੇ, ਝੱਟ ਸ਼ਾਦੀ ਤੋਂ ਬਾਅਦ, ਜਿਹਨੇ 20-25 ਸਾਲਾਂ ਤੋਂ ਬਾਅਦ 50 ਸਾਲਾਂ ਦਾ ਸਫ਼ਰ ਬੜਾ ਹੀ ਛੋਟਾ ਜਿਹਾ ਆ। ਇਸ ਕਰਕੇ ਇਹਦੇ ਵਿੱਚ ਸਾਨੂੰ ਚੰਗੇ ਕਰਮ ਕਰਨੇ ਚਾਹੀਦੇ ਨੇ ਤਾਂ ਕਿ ਸਾਡੀ ਔਲਾਦ ਚੰਗੇ ਕਰਮ ਸਿੱਖ ਸਕੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਇੰਜ ਦੇ ਵਿਚਾਰ ਤੁਹਾਡੇ ਆਪਣੇ YouTube channel principal Bachittar Singh Tarsikka ਤੇ ਅਪਲੋਡ ਨੇ।